ਦੱਸ ਕੇ।
ਮੇਰਾ ਨਾਮ ਜੈਰਾਜ ਹੈ, ਮੈਂ ਸਟਾਲਵਰਟਸ ਵਰਲਡ ਸਕੂਲ ਪੜ੍ਹਦਾ। ਇੱਕ ਅੱਜ ਮੈਨੂੰ ਕੀ ਕਹਿੰਦੇ ਵੈਨ ਥੱਲੇ ਦੇ ਦਿੱਤਾ। ਮੇਰੇ ਸ਼ੁਕਰ ਕਰੋ ਜੇ ਪੈਰ ਹੈ, ਸਿਰ ਨਹੀਂ ਆਇਆ। ਮੈਂ ਮੈਂ ਪਹਿਲਾਂ ਕਿਹਾ ਕਿ ਮੈਨੂੰ ਘਰ ਘਰ ਦੇ ਅੱਗੇ ਛ ਤਾਰਿਆ ਕਰੋ, ਰਾਹ 'ਚ ਕੁੱਤੇ ਹੁੰਦੇ ਆ। ਅਤੇ ਤੁਸੀਂ ਇੰਨਾ ਸਕੂਲ ਤੋਂ ਥੱਕੇ ਆਏ ਹੁੰਦੇ, ਬੈਗ ਵੀ ਭਾਰਾ ਹੁੰਦਾ ਸਾਡਾ, ਤਾਂ ਵੀ ਨਹੀਂ ਤਾਰਦੇ ਅਸੀਂ। ਅਤੇ ਕੀ ਕਹਿੰਦੇ ਡਰਾਈਵਰ ਵੀ ਵਧੀਆ ਨਹੀਂ, ਰੋਜ਼ ਤਾਂ ਡਰਾਈਵਰ ਬਦਲ ਦਿੰਦੇ ਆ। ਕਈ ਵਾਰੀ ਕੀ ਕਹਿੰਦੇ ਰੋਜ਼ ਡਰਾਈਵਰ ਹਾਈਵੇ 'ਤੇ ਚਾੜ੍ਹ ਦਿੰਦਾ, ਅਸੀਂ ਖੁਦ ਥੱਲੇ ਕਰਾਉਂਦੇ ਹਾਂ।
ਤੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਬੱਸ ਦੀ ਸਕੂਲ ਵੱਲੋਂ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ।
ਹੂੰ।
ਕੀ ਕਹਿੰਦੇ ਰੋਜ਼ ਡਰਾਈਵਰ ਬਦਲ ਜਾਂਦਾ। ਹਾਂ, ਮੈਂ ਅੱਗੇ ਕਹਿ ਤਾ।
ਹੁਣ ਤੋਂ
ਮੈਨੂੰ ਵੈਨ ਦੇ ਮੈਂ ਮੈਂ ਕਿਹਾ ਕਿ ਮੈਨੂੰ ਅੰਦਰ, ਮੈਨੂੰ ਘਰ ਦੇ ਅੱਗੇ ਤਾਰ ਦਿਉ, ਉਹਨਾਂ ਨੇ ਤਾਰਿਆ ਨਹੀਂ। ਮੈਂ ਕਿਹਾ ਚਲੋ ਫਿਰ ਹੁਣ ਮੈਂ ਇੱਥੇ ਉਤਰ ਦਿੰਦਾ, ਉਤਰ ਜਾਂਦਾ। ਅਤੇ ਮੈਂ ਹਜੇ ਮੈਨੂੰ ਉਤਾਰਿਆ ਹੀ ਆ ਅਤੇ ਉਸੇ ਵੇਲੇ ਵੈਨ ਚੜ੍ਹਾ ਦਿੱਤੀ। ਮੇਰੇ ਫਿਰ ਸ਼ੁਕਰ ਕਰੋ ਪੈਰ ਆਏ ਥੱਲੇ, ਸਿਰ ਨਹੀਂ ਆਇਆ।
ਹੂੰ ਤੇ ਸੱਟ ਕਿੰਨੀ ਕੁ ਲੱਗੀ?
ਸੱਟ ਮੇਰੇ ਇੱਥੇ ਹੱਡੀ 'ਤੇ ਫਰੈਕਚਰ ਹੋਇਆ, ਮੇਰੇ ਇੱਥੇ ਚੀਰੇ ਪਏ ਆ ਪੂਰੇ।
ਹੂੰ। ਤੇ
ਪੀੜ ਵੀ ਬੜੀ ਹੁੰਦੀ ਹੈ, ਜੇ ਮੈਂ ਪੇਨ ਕਿਲਰਸ ਖਾਧੇ ਤਾਂ ਵੀ ਪੀੜ ਹੁੰਦੀ ਹੈ।
ਹੁਣ ਕੀ- ਕੀ ਮੰਗ ਕਰਦੇ ਤੁਸੀਂ?
ਕੀ ਕਹਿੰਦੇ ਕਿ ਸਕੂਲ ਦੀ ਵੈਨ 'ਤੇ ਕਾਰਵਾਈ ਹੋਣੀ ਚਾਹੀਦੀ, ਐਫ ਆਈ ਆਰ ਹੋਣੀ ਚਾਹੀਦੀ ਹੈ।
ਠੀਕ। ਤੁਹਾਡਾ ਕੀ ਹੋਇਆ ਜੀ?
ਮੇਰਾ ਪੋਤਰਾ ਜੋ। ਇਹਨੂੰ ਅੱਜ ਬੱਸ ਤੋਂ ਜਦੋਂ ਉਹਨੇ ਉਤਾਰਿਆ, ਬੱਸ ਨੇ ਹੌਲੀ ਕਰਕੇ ਤ- ਉਤਾਰਤਾ ਇਹਨੂੰ। ਉਹਨੇ ਇਹ ਨਹੀਂ ਵੇਖਿਆ ਵੀ ਬੱਚਾ ਉਤਰ ਗਿਆ ਕਿ ਨਹੀਂ ਉਤਰਿਆ।
ਹੂੰ।
ਮੈਂ ਤਾਂ ਇਹੋ ਹੀ ਕਹਿੰਦੀ ਵੀ ਇਹ ਹੁਣ ਇਹਨਾਂ ਨੂੰ ਜਿਸ ਤਰ੍ਹਾਂ ਵੀ ਇਹਨਾਂ ਤੇ ਸਜ਼ਾ ਦੇਣੀ ਚਾਹੀਦੀ ਆ।
ਤੇ ਕਿ- ਕਿੰਨੀ ਕੁ ਪਰੇਸ਼ਾਨੀ ਤੁਹਾਨੂੰ ਹੁੰਦੀ ਹੁੰਦੀ ਬੱਸ ਦੀ ਹਰ ਰੋਜ਼?
ਇਹ ਬੱਸ ਦੀ ਮੈਨੂੰ ਬੜੇ ਪਰੇਸ਼ਾਨੀ, ਮੈਂ ਤਾਂ ਕ ਬੜਾ ਘਰਦਿਆਂ ਨੂੰ ਕਹਿੰਦੀ ਵੀ ਇਹਨੇ ਤੋਂ ਬੱਸ ਤੋਂ ਇਹਨਾਂ ਨੂੰ ਬੰਦ ਕਰ ਦਿਓ, ਸਕੂਲ ਹੀ ਬੰਦ ਕਰ ਦਿਓ ਇਹਨਾਂ ਦਾ, ਹੋਰ ਕਿਤੇ ਮੇਰੇ ਬੱਚੇ ਪੈ ਜਾਣ।
ਹੂੰ।
ਉਹ ਮੈਂ ਬੜੀ ਲਾਪਰਵਾਹੀ ਕਰਨੀ, ਮੈਂ ਕਈ ਵਾਰ ਆਖਣਾ, ਮੈਂ ਬੋਲਦੀ ਇਹਨਾਂ ਦੇ ਨਾਲ ਵੀ, ਇਹਨਾਂ ਨੂੰ ਕਹਿੰਦੀ ਵੀ ਤੂੰ ਤੈਨੂੰ ਕਾਹਦੀ ਏਡੀ ਕਾਹਲੀ ਪਈ ਹੁੰਦੀ ਆ ਵੀ ਤੂੰ ਬੱਚੇ ਨੂੰ ਉਤਾਰ ਦਿੰਦਾ।
ਹੂੰ। ਹੂੰ।
ਹੈਲਪਰ ਵੀ ਵਿੱਚ ਇਹ ਹੁੰਦੀ ਆ ਵੀ ਚੱਲ ਕਦੀ ਆ ਗਈ, ਕਦੀ ਨਾ ਆ ਗਈ, ਉਹ ਵੀ ਜ਼ਿੰਮੇਵਾਰੀ ਨਹੀਂ ਕੋਈ ਹੈਗੀ, ਕੋਈ ਜ਼ਿੰਮੇਵਾਰੀ ਨਹੀਂ ਇਹਨਾਂ ਦੀ ਸਕੂਲ, ਲਾਪਰਵਾਹੀ ਬਹੁਤ ਜ਼ਿਆਦੀ ਆ।
ਜ਼ਿੰਮੇਵਾਰੀ ਕੋਈ ਲਾਪਰਵਾਹੀ ਕਿੰਨੀ ਕੁ ਮੰਨਦੇ? ਤੇ ਅ- ਅੱਜ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਮੈਂ ਤਾਂ ਆਪਣੀ ਲੜਕੀ ਕੋਲ ਗਈ ਹਾਂ ਅਤੇ ਜਦੋਂ ਪਤਾ ਲੱਗਾ ਵੀ ਸੱਟ ਲੱਗ ਗਈ ਬਹੁਤ ਜ਼ਿਆਦਾ, ਤੁਹਾਨੂੰ ਪਤਾ ਵੀ ਫਿਰ ਬਹੁਤ ਜ਼ਿਆਦਾ ਪਰੇਸ਼ਾਨੀ ਆ ਗਈ ਵੀ ਮੈਂ ਤਾਂ ਕਹਿ ਨਹੀਂ ਸਕਦੀ ਵੀ ਮੈਨੂੰ ਜਿੰਨੀ ਪਰੇਸ਼ਾਨੀ ਆ ਗਈ।
ਹਾਂ। ਹੂੰ। ਹੁਣ ਕੀ ਮੰਗ ਕਰਦੇ ਤੁਸੀਂ?
ਮੈਂ ਇਹੋ ਕਹਿੰਦੀ ਵੀ ਇਹਨਾਂ ਦੇ ਸਕੂਲ ਵਾਲਿਆਂ ਨੂੰ ਕਰਨਾ ਚਾਹੀਦਾ ਜੋ ਵੀ ਇਹਨਾਂ 'ਤੇ ਕਾਰਵਾਈ ਕਰੋ ਤੁਸੀਂ ਜੋ ਕਰਨੀ ਇਹਨਾਂ ਦੀ।
ਮੇਰਾ ਨਾਮ ਸੁਰਜੀਤ ਸਿੰਘ ਆ, ਪਿੰਡ ਗੁਮਟਾਲੇ ਦਾ ਮੈਂ ਰਹਿਣ ਵਾਲਾ। ਅਤੇ ਸਾਡਾ ਬੱਚਾ ਸਕੂਲੇ ਗਿਆ ਸੀ ਅਤੇ ਸਾਢੇ ਤਿੰਨ ਵਜੇ ਛੁੱਟੀ ਹੋਈ ਹੈ। ਸਕੂਲੋਂ ਆਇਆ ਅਤੇ ਵੈਨ ਵਾਲੇ ਨੇ ਜਦੋਂ ਉਤਾਰਿਆ ਬੱਚੇ ਨੂੰ, ਉਹਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ। ਉਹਨੇ ਵੈਨ ਤੋਰ ਲਈ ਆ ਅਤੇ ਬੱਚਾ ਜਿਹੜਾ ਉਹ ਥੱਲੇ ਆ ਗਿਆ, ਗੱਡੀ ਦੇ ਨਾਲ ਘਸੀਟਿਆ ਗਿਆ। ਅੱਗੇ ਪਿੱਛੋਂ ਮੁੰਡਾ ਇੱਕ ਭੱਜ ਆਇਆ, ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਆ। ਉਹਨੇ ਵੈਨ ਖਲੋਤੀ ਅਤੇ ਪਿੱਛੋਂ ਉਹਨੇ ਮੁੰਡੇ ਨੇ ਆ ਕੇ ਮੁੰਡੇ ਨੂੰ ਕੱਢਿਆ ਥੱਲਿਓਂ ਬਾਹਰ।
ਤੇ ਅ, ਕੀ ਹੁਣ ਤੁਸੀਂ ਮੰਗ ਕੀ ਕਰਦੇ ਤੇ ਅ, ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਲਿਖਾ ਆਏ ਅਸੀਂ, ਉਹ ਹੁਣ ਆਪਣੀ ਬਣਦੀ ਕਾਰਵਾਈ ਕਰੂ, ਆਉਣਗੇ ਫਿਰ ਆ ਕੇ ਦੱਸਣਗੇ।
ਹੂੰ। ਕਿੰਨੀ ਕੁ ਲਾਪਰਵਾਹੀ ਸਕੂਲ ਦੀ?
ਸਕੂਲ ਦੇ ਡਰਾਈਵਰਾਂ ਦੀ ਜ਼ਿਆਦਾ ਲਾਪਰਵਾਹੀ ਆ, ਇੱਕ ਸਕੂਲ ਦੀ ਵੀ ਜ਼ਿਆਦਾ ਲਾਪਰਵਾਹੀ ਆ ਕਿ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ, ਕਿਤੇ ਕੁਛ ਨਹੀਂ ਵੇਂਹਦੇ, ਭਜਾਈ ਆਉਂਦੇ ਬਸ।
ਹੂੰ। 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 ਹੂੰ।
ਅਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਉਤਾਰਨ ਡੇ ਉਹ ਦੋ ਕਿੱਲੇ ਦਾ ਹਟਵਾਂ ਡਿਸਟੈਂਸ ਆ।
ਦੋ ਕਿੱਲੇ ਹਟਵਾਂ, ਅਤੇ ਇਹਨਾਂ ਦੀ ਰਿਸਪੋਂਸੀਬਿਲਟੀ ਬਣਦੀ ਹੈ ਵੀ ਬੱਚੇ ਨੂੰ ਘਰ ਉਤਾਰ ਕੇ ਜਾਣ।
ਹੁਣ ਕੀ ਮੰਗ?
ਵੀ ਜਿਹੜੇ ਜਿਹੜਾ ਮੇਡ ਆ ਉਹ ਹੈਲਪਰ ਕਾਹਦੇ ਲਈ ਰੱਖੇ ਆ, ਡਰਾਈਵਰ ਕਾਹਦੇ ਲਈ ਆ? ਘਰ ਨੂੰ ਬੱਚੇ ਨੂੰ ਘਰ ਉਤਾਰ ਕੇ ਜਾਣ। ਹੁਣ ਆਵਾਜਾਈ ਕਿੰਨੀ ਆ,
ਕੀਤਾ ਵਾ।
ਸੀ ਸੀ ਟੀ ਵੀ ਦੇ ਵਿੱਚ ਵਿਖਾਈ ਦਿੱਤਾ ਵੀ ਉਹ ਇਹ ਜੋ ਵੈਨ ਜੋ ਤੋਰੀ ਉਹਨੇ ਬੱਚਾ ਨਾਲ ਘਸੀਟਿਆ ਗਿਆ ਵਾ ਅਤੇ ਪਿੱਛੋਂ ਇੱਕ ਮੁੰਡਾ ਭੱਜਿਆ ਆ, ਉਹਨੇ ਵੇਖਿਆ ਤਾਂ ਭੱਜਿਆ ਗਿਆ ਮਿੰਟੋ ਮਿੰਟ ਹੀ। ਉਹਨੇ ਜਾ ਕੇ ਤੇ ਬੱਸ ਨੂੰ ਹੱਥ ਮਾਰਿਆ ਅਤੇ ਬੱਸ ਖਲੋਤੀ ਅਤੇ ਉਹਨੇ ਥੱਲੇ ਮੁੰਡੇ ਨੂੰ ਕੱਢਿਆ ਬਾਹਰ।
ਹੁਣ ਕੀ ਮੰਗ ਕਰਦੇ ਜੀ?
ਮੰਗ ਕਰਦੇ ਵੀ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਕਿੱਦਾਂ?
ਹਾਂ, ਸਕੂਲ ਵਾਲੇ ਆਏ ਸੀ, ਉਹ ਕਹਿੰਦੇ ਵੀ ਕਰਾਉਂਦੇ ਹਾਂ ਅਸੀਂ, ਐਡਵਾਈਸ ਦੇ ਗਏ ਆ। ਹੁਣ ਗਾੜੀ ਵੇਖੋ ਇਹਨਾਂ ਦਾ।
ਮੈਂ ਪਿੰਡ ਵਾਸੀ ਗੁਮਟਾਲੇ ਦਾ ਰਹਿਣ ਵਾਲਾ। ਮੇਰਾ ਇਹ ਭਤੀਜਾ ਜੀ ਅਤੇ ਸਕੂਲੋਂ ਇਹ ਤਕਰੀਬਨ ਸਾਢੇ ਕੁ ਤਿੰਨ ਵਜੇ ਛੁੱਟੀ ਹੋਈ ਅਤੇ ਵੈਨ ਤੋਂ ਆਇਆ ਜੀ। ਵੈਨ ਦੇ ਵੈਨ ਇਹਦਾ ਸਕੂਲ ਹੈਗਾ ਸਟ ਸਟਾਰ ਵਰਲਡ ਉਹਦੇ ਮਹਾਰਾਜਾ ਦੇ ਸਕਾਊਟ ਦੇ ਹੋਸਪਿਟਲ ਦੇ ਲਾਗੇ। ਅਤੇ ਜਦੋਂ ਇਹ ਸਕੂਲੋਂ ਆਇਆ ਜੀ ਅਤੇ ਇਹਦੇ ਨਾਲ ਬੱਸ ਤੋਂ ਉਤਰਿਆ ਅਤੇ ਡਰਾਈਵਰ ਦੀ ਅਤੇ ਜਿਹੜੇ ਹੈਲਪਰ ਦੀ ਅਣਗਹਿਲੀ ਕਰਕੇ ਬੱਚੇ ਦੇ ਸੱਟ ਲਾਈ ਜੀ। ਇਹਨਾਂ ਨੇ ਵੇਖਿਆ ਬੱਚਾ ਉਤਰ ਗਿਆ ਜਾਂ ਬੱਚਾ ਮੁੜ ਗਿਆ। ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ, ਬੱਚੇ ਕੰਡੀਸ਼ਨ ਦੇ ਹਿਸਾਬ ਨਾਲ ਵਾਹਿਗੁਰੂ ਨੇ ਕਿਰਪਾ ਹੀ ਕੀਤੀ ਆ, ਪਰ ਇਹਨਾਂ ਦੀ ਇੰਨੀ ਅਣਗਹਿਲੀ ਕਰਕੇ ਵੀ ਸਾਨੂੰ। ਦੂਸਰੀ ਗੱਲ, ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿੱਲਾ ਡੇਢ ਕਿੱਲਾ ਹਟਵਾਂ ਲਾਇਆ ਗਿਆ ਜੀ। ਜਦੋਂ ਪੈਸੇ ਪੇ ਕਰਨੇ ਸਾਰਾ ਕੁਛ ਸਾਡੇ ਬੱਸ ਸੇਵਾ ਸੇਵਾ ਦਿਓ, ਲੇਕਿਨ ਹੈਲਪਰ ਦੇ ਹੁੰਦਿਆਂ, ਡਰਾਈਵਰ ਦੇ ਹੁੰਦਿਆਂ ਵੀ ਸਾਨੂੰ ਇਹ ਸਾਨੂੰ ਇਹ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ।
ਜਿਹੜੀ ਬੱਸ ਇਹ ਪ੍ਰਾਈਵੇਟ ਕਿ ਸਕੂਲ ਦੀ ਹੈ?
ਇਹ ਸਕੂਲ ਦੀ ਬੱਸ ਹੈ ਜੀ, ਸਕੂਲ ਦੀ ਬੱਸ ਹੈ ਜੀ।
ਹੂੰ ਤੇ ਕਿੰਨੀ ਦੇਰ ਤੋਂ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤੇ ਤੁਸੀਂ ਲਾ ਲਓ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ, ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ। ਵੀ ਰੈਗੂਲਰ ਇਹ ਕਈ ਕੰਪਲੇਨਾਂ ਵੀ ਕਰੀਦੀਆਂ ਕਿੱਦਾਂ ਵੀ ਰੈਗੂਲਰ ਬੱਚਾ ਆ ਰਿਹਾ, ਦੱਸੋ ਵੀ ਕੌਣ ਕਿੱਦਾਂ, ਪਰ ਇਹਨਾਂ ਦੀ ਕੋਈ ਅਣਗਹਿਲੀ ਹੈ ਜੀ ਵੀ ਜਿਹਨੂੰ ਖਾਲ ਕਰੀਏ।
ਤੇ ਅੱਜ ਇਹ ਕਿੰਨੀ ਕਿੰਨੀ ਦੂਰ ਬੱਚਾ ਕੀ ਨਾ ਨਾਲ ਹੀ ਘਿਸੜਦਾ ਗਿਆ?
ਬੱਚਾ ਡੇ ਡੇਢ ਕਿੱਲੇ, ਸਾਨੂੰ ਡੇਢ ਦੋ ਕਿੱਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ। ਕੋਈ ਘਰ
ਤੇ ਜਿਹੜੇ ਥੱਲੇ ਆ ਗਿਆ, ਕਿੰਨੀ ਦੇਰ ਘਿਸੜਦਾ ਗਿਆ?
ਘਿਸੜਦਾ ਬਿਲਕੁਲ, ਤੁਹਾਨੂੰ ਕੱਪੜੇ ਦਿਖਾ ਦਿੰਦੇ, ਘੱਟੋ ਘੱਟ ਵੀ ਤੁਸੀਂ ਦੋ ਫੁੱਟ ਬੱਚੇ ਨੂੰ ਘੜੀਸਿਆ ਗਿਆ ਜੀ, ਦੋ ਬੱਚੇ ਨੂੰ ਘੜੀਸਿਆ ਗਿਆ ਦੋ ਫੁੱਟ।
ਹੂੰ ਤੇ ਹੁਣ ਡਾਕਟਰ ਕੀ ਕਹਿੰਦੇ ਆ?
ਡਾਕਟਰ ਆਪਣੇ ਡੇ ਟੀਮ ਚੱਕ ਬੱਚੇ ਦਾ ਫ੍ਰੈਕਚਰ ਹੈਗਾ ਜੀ, ਕਾਫੀ ਕੰਡੀਸ਼ਨ ਤੁਸੀਂ ਦੇਖ ਲਓ ਵੀ ਬੱਚੇ ਦੀ।
ਹੂੰ
ਬਾਕੀ ਜੋ ਰੋਡ ਵਗੈਰਾ ਜਾਂ ਜੋ ਸਰਜਰੀ ਵਗੈਰਾ ਬੱਚੇ ਦੀ ਹੋਣੀ ਆ, ਬਾਕੀ ਜੋ ਵੀ ਤੁਹਾਨੂੰ, ਬਾਕੀ ਤੁਸੀਂ ਆਪ ਵੇਖ ਲਓ ਬੱਚੇ ਦੀ ਸਿਹਤ ਦਾ ਹਿਸਾਬ।
ਹੂੰ ਤੇ ਆਪਣਾ ਅਹ, ਸ- ਕਿੰਨੇ ਵਜੇ ਦਾ ਵਾਕਿਆ ਤੇ ਸਕੂਲ ਦੇ ਸਟਾਫ ਨੇ ਕਿੰਨੇ ਵਜੇ ਅਪਰੋਚ ਕੀਤਾ?
ਇਹ ਸਾਰੇ ਕਮ ਸੇ ਕਮ ਤਿੰਨ ਸਵਾ ਤਿੰਨ ਦਾ ਵਾਕਿਆ ਜੀ, ਅਤੇ ਸਕੂਲ ਦੇ ਜਿਹੜਾ ਆਮ ਸਟਾਫ ਅੱਠ ਵਜੇ ਪਹੁੰਚ ਰਿਹਾ ਸਾਡੇ ਕੋਲ।
ਹੂੰ ਤੇ ਪੁਲਿਸ ਕੰਪਲੇਂਟ ਕੀਤੀ ਸੀ?
ਪੁਲਿਸ ਕੰਪਲੇਂਟ ਜੀ ਹੋਈ ਹੈ ਜੀ, ਹਸਪੀਟਲ ਵੱਲੋਂ ਵੀ ਹੋਈ ਹੈ ਜੀ। ਕਿਉਂਕਿ ਮੰਗ ਇਹ ਕਰਦੇ ਵੀ ਆਏ ਦਿਨ ਇਹ ਘਟਨਾ ਹੁੰਦੀਆਂ ਵੀ ਘਟਨਾ ਦਾ ਰੋਕਿਆ ਜਾਏ।
ਤੇ ਕੀ ਮੰਗ ਕੀ ਕਰਦੇ?
ਸਕੂਲ ਦੀਆਂ ਪ੍ਰਸ਼ਾਸਨ ਦੀਆਂ ਵੀ ਨਾਲ ਜ਼ਿੰਮੇਵਾਰੀ ਬਣਦੀਆਂ, ਨਾਲ ਸਕੂਲ ਦੇ ਸਟਾਫ ਦੀਆਂ ਵੀ ਬਣਦੀਆਂ। ਬੱਸ ਕੰਡਕਟਰ ਨਸ਼ੇ ਦੇ ਹਾਲਤਾਂ 'ਚ ਖਾ ਪੀ ਲਿਆ ਅਤੇ ਤੁਰ ਪਿਆ, ਕਾਹਲੀਆਂ ਪਈਆਂ ਨੇ, ਇੱਧਰ ਨੂੰ ਭਜਾ ਲਓ, ਉੱਧਰ ਨੂੰ ਭਜਾ ਲਓ, ਇਹਨਾਂ ਕਿਹੜੇ ਟਾਈਮ ਚੁੱਕਣੇ ਜੀ ਕਿਸੇ ਦੇ।
ਹੂੰ
ਪਰ ਕਿਸੇ ਦੇ ਬੱਚੇ ਦੀ ਕੋਈ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ, ਇਹ ਸਰਾਸਰ ਖਤਮ ਹੋਣਾ ਚਾਹੀਦਾ। ਆਏ ਦਿਨ ਇਹ ਵਾਕਿਏ ਸੁਣਨ ਨੂੰ ਮਿਲਦੇ ਆ ਵੀ ਕਦੀ ਨਸ਼ਾਈ ਡਰਾਈਵਰ ਨੇ ਉੱਥੇ ਪਲਟਾ ਤੀ, ਕਦੀ ਆਹ ਕਰਤਾ ਜੇ ਕਰਤਾ ਜੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਇਆ ਤੁਹਾਡੇ?
ਪੁਲਿਸ ਪ੍ਰਸ਼ਾਸਨ ਵਾਲੇ ਆ ਰਹੇ ਆ ਜੀ, ਬਸ ਉਹ ਵੀ ਆਪਣੀ ਕਾਰਵਾਈ ਬਣਦੀ ਕਾਰਵਾਈ ਕਰ ਰਹੇ ਆ। ਇਹ ਵੀ ਆ ਰਹੀ ਆ, ਉਹ ਤੁਹਾਨੂੰ ਆਪਾਂ ਜੋ ਵੀ ਤੁਹਾਨੂੰ ਉਹਨੇ ਸੀ ਸੀ ਟੀ ਵੀ ਕਢਵਾ ਕੇ ਤੁਹਾਨੂੰ ਆਪਾਂ ਦੇ ਦਿੰਦੇ ਆ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਇਹ ਕਰਦੇ ਵੀ ਇਹਨਾਂ ਸਖਤ ਸਖਤ ਕਾਰਵਾਈ ਹੋਵੇ ਵੀ ਜਿਹੜੇ ਆਉਣ ਵਾਲੀਆਂ ਘਟਨਾਵਾਂ ਜਿਹੜੀਆਂ ਘਟਨਾਵਾਂ ਰੋਕਿਆ ਜਾਵੇ। ਜਿਹੜੇ ਨਾਲ ਖਾ ਪੀ ਕੇ ਚੜ੍ਹ ਜਾਂਦੇ ਆ ਵੀ ਜਿਹਨਾਂ ਨੂੰ ਪਤਾ ਹੀ ਨਹੀਂ ਵੀ ਕਿ ਬੱਚੇ ਨੂੰ ਕਿੱਥੇ ਤਾਰਨਾ, ਕਦੋਂ ਖੜਨਾ, ਕੀ ਹਿਸਾਬ ਕੀ ਕਿਤਾਬ। ਬੱਚੇ ਦੀ ਉਮਰ ਕੋਈ ਸੱਤ ਅੱਠ ਸਾਲ ਹੈ ਜੀ, ਦਸ ਸਾਲ, ਦਸ ਸਾਲ ਜੀ।
ਕੋਈ ਸਪੋਰਟਸ 'ਚ ਜਾਣਾ, ਸੌ ਬੰਦੇ ਨੂੰ ਕਾਰਵਾਈ ਹੁੰਦੇ ਆ, ਕਿਤੇ ਫੋਰਨ ਜਾਣਾ, ਸਪੋਰਟਸ 'ਚ ਜਾਣਾ, ਤੇ ਜਦੋਂ ਬੱਚਾ ਕੋਈ ਫ੍ਰੈਕਚਰ ਕਰਨਗੇ ਤੇ ਆਪਾਂ ਇਹਨੂੰ ਕਿੱਦਾਂ ਗਾਂਹ ਦਾ ਸੋਚ ਸਕਦੇ ਹਾਂ ਜੀ। ਮੰਗ ਇਹੋ ਕਰਦੇ ਹਾਂ ਵੀ ਇਹਨਾਂ ਦੀ ਸਖਤ ਸਾਰ ਕਾਰਵਾਈ ਹੋਵੇ ਜੀ।
ਬੁਲਾਇਆ ਸਕੂਲ?
ਸਕੂਲ ਦੇ ਮੈਂਬਰ ਹੀ ਅੱਠ ਵਜੇ ਆ ਰਹੇ ਆ ਜੀ, ਮੈਂ ਟੀਚਰ ਆਏ ਇਹਨਾਂ ਦੇ।
ਉਹ ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਉਹਨਾਂ ਗੱਲ ਵੈਸੇ ਵੀ ਜਿਹਨੂੰ ਕਹਿੰਦੇ ਆ ਵੀ ਹਾਂਜੀ ਇੱਥੇ ਲੈ ਜਾਓ, ਆਹ ਕਰ ਦੇਵੇ, ਵੀ ਕੋਈ ਪ੍ਰੋਪਰ ਕੋਈ ਵੇ ਦਾ ਕੋਈ ਜ਼ਿੰਮੇਵਾਰੀ ਕੋਈ ਨਹੀਂ। ਆਪਣਾ ਜੋ ਵੀ ਸਾਡੇ ਕੋਲ ਬਣਦਾ ਹੋਏ ਜ਼ਰੂਰ ਕਾਰਵਾਈ ਵੱਧ ਤੋਂ ਵੱਧ ਆਪਣੀ ਕੋਸ਼ਿਸ਼ ਫਿਰ, ਅ, ਜ਼ਰੂਰ ਕਰਾਂਗੇ ਜੀ।
ਗੱਲ ਹੋਈ?
ਪ੍ਰਿੰਸੀਪਲ ਮੈਡਮ ਨਾਲ ਹਜੇ ਨਹੀਂ ਹੋਈ ਜੀ, ਕੋਈ ਨਹੀਂ।
ਜਿਹੜਾ ਅੱਜ ਨਾ ਕੋਈ ਤਿੰਨ ਕੁ ਵਜੇ ਕਰੀਬ ਗੁਮਟਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸੀਗਾ ਅਤੇ ਸਕੂਲ ਦੀ ਵੈਨ 'ਤੇ ਹੀ ਆ ਰਿਹਾ ਸੀਗਾ। ਉਹ ਸਕੂਲ ਦੀ ਵੈਨ ਤੋਂ ਉਤਰਨ ਲੱਗਿਆ ਜਿਹੜਾ ਨਾ ਪਿਛਲਾ ਟਾਇਰ ਉਹਦੇ ਬੱਚੇ ਦੇ ਲੱਤ 'ਤੇ ਉਹਦੇ ਨਾਲ ਸੱਟ ਲੱਗ ਗਈ ਅਤੇ ਉਹ ਜੇਰੇ ਇਲਾਜ ਆ ਪਾਰਵਤੀ ਹੋਸਪਿਟਲ ਦੇ ਵਿੱਚ। ਪਾਰਵਤੀ ਹੋਸਪਿਟਲ 'ਚ ਜੇਰੇ ਇਲਾਜ ਆ ਇਸ ਵੇਲੇ ਅਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ, ਬੱਚਾ ਠੀਕ ਆ ਹੁਣ ਅਤੇ ਆਪਰੇਟ ਹੋਣਾ ਉਹਦਾ।
ਤੇ ਕੰਪਲੇਂਟ ਕਿਹਦੇ ਵੱਲੋਂ ਅੱਜ ਆਈ ਗਈ ਤੁਹਾਡੇ ਕੋਲ?
ਕੰਪਲੇਂਟ ਸਾਨੂੰ ਆਈ ਆ, ਹੋਸਪਿਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਝ ਸਾਡਾ ਐਕਸੀਡੈਂਟ ਕੇਸ ਹੋਇਆ। ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ, ਉਹ ਕਹਿੰਦੇ ਸਕੂਲ ਵਾਲਿਆਂ ਦਾ ਸਾਨੂੰ ਸਹਿਯੋਗ ਆ, ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।